ਆਦਮੀ ਪਾਰਟੀ ਦੀ ਸਰਕਾਰ 4 ਸਾਲ ਪਹਿਲਾਂ ਜਦੋਂ ਦੀ ਪੰਜਾਬ 'ਚ ਬਣੀ ਹੈ, ਜਦੋਂ ਦੀ ਭਾਰੀ ਬਹੁਮਤ 92 ਸੀਟਾਂ ਦੇ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਤੇ ਨਾਲ ਹੀ ਆਮ ਘਰਾਂ 'ਚੋਂ ਉੱਠੇ ਹੋਏ ਜਿਹੜੇ ਸਾਡੇ ਐਮਐਲਏ ਸਾਹਿਬਾਨ ਨੇ, ਸਾਡੇ ਮੰਤਰੀ ਸਾਹਿਬਾਨ ਨੇ, ਸਾਡੇ ਚੇਅਰਮੈਨ ਸਾਹਿਬਾਨ ਨੇ ਜਾਂ ਹੋਰ ਵੱਡੇ ਅਹੁਦੇਦਾਰ ਹੈ, ਕਿਸੇ ਨਾ ਕਿਸੇ ਮੌਕੇ ਤੇ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਭਾਜਪਾ ਤੇ ਜਿਹੜੀ ਮੁੱਖ ਵਿਰੋਧੀ ਪਾਰਟੀ ਹੈ ਕਾਂਗਰਸ, ਉਹਨਾਂ ਨੂੰ ਪੰਜਾਬ ਦੇ ਆਮ ਧੀਆਂ ਪੁੱਤਾਂ ਦਾ ਵੱਡੀ ਕੁਰਸੀਆਂ ਤੇ ਬਹਿਣਾ ਅੱਜ ਤੱਕ ਹਜਮ ਨਹੀਂ ਹੋ ਰਿਹਾ। ਗਾਹੇ ਬਗਾਹੇ ਕਿਸੇ ਨਾ ਕਿਸੇ ਮੌਕੇ ਤੇ ਇਹ ਜਿਹੜੇ ਰਜਵਾੜਾ ਸ਼ਾਹੀ ਸੋਚ ਵਾਲੇ ਲੋਕ ਹੈ, ਇਹ ਜਿਹੜੇ ਸਮਗਲਿੰਗ 'ਚ ਲਿਪਤ ਲੋਕ ਹੈ, ਉਹ ਆਮ ਘਰਾਂ ਦੇ ਨੌਜਵਾਨਾਂ ਤੇ, ਮੁੰਡੇ ਕੁੜੀਆਂ ਤੇ, ਤੇ ਸਾਡੇ ਵੱਡੇ ਆਗੂਆਂ ਤੇ ਭੱਦਾ ਟਿੱਪਣੀਆਂ ਕਰਦੇ ਆਏ ਹੈ। ਹੁਣ ਰੀਸੈਂਟਲੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਐਸਾ ਇੱਕ ਬਿਆਨ ਦਿੱਤਾ ਹੈ, ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜੋ ਆਪਣੇ ਕਹਿ ਲਓ ਵੀ ਪੱਥਰ ਦਾ ਸੀਨਾ ਪਾੜ ਕੇ ਉਹ ਇਨਸਾਨ ਐਡੇ ਵੱਡੇ ਮੁਕਾਮ ਤੇ ਪਹੁੰਚਿਆ ਕਿ ਜਿਹੜੇ ਪੰਜਾਬ ਦੇ ਇਤਿਹਾਸ 'ਚ ਸਭ ਤੋਂ ਵੱਡੀ ਮੈਜੋਰਟੀ ਨਾਲ ਚੁਣੀ ਗਈ ਸਰਕਾਰ, ਉਹਦੇ ਵਿੱਚੋਂ ਕੈਬਨਿਟ ਮੰਤਰੀ ਨੇ, ਬਿਜਲੀ ਮੰਤਰੀ ਦਾ ਉਹਨਾਂ ਨੇ ਅਹੁਦਾ ਐਡਾ ਵਧੀਆ ਤਰੀਕੇ ਨਾਲ, ਜਦੋਂ ਮਤਲਬ ਇਤਿਹਾਸਿਕ ਤੌਰ ਤੇ ਪੰਜਾਬ ਨੂੰ ਜਿਹੜੀ ਬਿਜਲੀ ਆ ਫ੍ਰੀ ਮਿਲੀ ਤਾਂ ਉਹ ਬਿਜਲੀ ਮੰਤਰੀ ਸੀਗੇ। ਇਸ ਟਾਈਮ ਉਹ ਪੀਡਬਲਯੂਡੀ ਮੰਤਰੀ ਦਾ ਜਿਹੜਾ ਅਹੁਦਾ ਨਿਭਾ ਰਿਹਾ। ਬੰਦੇ ਦੇ ਕੈਲੀਬਰ ਦੀ ਗੱਲ ਹੁੰਦੀ ਆ, ਬੰਦੇ ਦੀ ਮਿਹਨਤ ਦੀ ਗੱਲ ਹੁੰਦੀ ਆ, ਬੰਦੇ ਦੀ ਡੈਡੀਕੇਸ਼ਨ ਦੀ ਗੱਲ ਹੁੰਦੀ ਹੈ। ਪਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਕੀ ਕਹਿ ਰਹੇ ਨੇ ਕਿ ਬੈਂਡ ਵਜਾਉਣ ਵਾਲਾ ਸੀ ਤੇ ਇਹਦਾ ਬੈਂਡ ਅਸੀਂ ਵਜਾਵਾਂਗੇ। ਇਹ ਕਿਹੋ ਜਿਹੀ ਟਿੱਪਣੀ ਆ? ਇਹ ਕਿਹੋ ਜਿਹੀ ਮਾਨਸਿਕਤਾ ਹੈ? ਪ੍ਰਤਾਪ ਸਿੰਘ ਬਾਜਵਾ ਕਿਸੇ ਦੀ ਬੈਕਗ੍ਰਾਉਂਡ, ਈਟੀਓ ਸਾਹਿਬ ਦੇ ਫਾਦਰ ਸਾਹਿਬ ਜੇ ਸਟਰਗਲ ਕਰਕੇ, ਮਿਹਨਤ ਕਰਕੇ, ਆਪਣੇ ਹਿੰਮਤ ਬਲ ਇਰਾਦੇ ਦੇ ਨਾਲ ਸਮਾਜ ਦੇ ਵਿੱਚੋਂ ਅੱਗੇ ਲੰਘ ਕੇ ਆਪਣੇ ਪੁੱਤ ਨੂੰ ਪੜ੍ਹਾਇਆ, ਇਸ ਕਾਬਲ ਬਣਾਇਆ ਕਿ ਇੱਕ ਵੱਡੀ ਕੁਰਸੀ ਤੇ ਪਹੁੰਚੇ, ਈਟੀਓ ਬਣਨ, ਆਪ ਚੁਣ ਕੇ ਮਿਹਨਤ ਕਰਕੇ, ਇਹਨਾਂ ਵਾਂਗੂ ਸਿਫਾਰਸ਼ਾਂ ਲਾ ਕੇ ਨਹੀਂ ਆਪਣੇ ਪੁੱਤਾਂ ਨੂੰ ਤਹਿਸੀਲਦਾਰ ਲਵਾਇਆ ਉਹਨਾਂ ਨੇ। ਕਿੰਨੇ ਕਾਂਗਰਸੀਆਂ ਦੇ ਪੁੱਤਰ, ਕਿਸੇ ਦਾ ਬਿੱਟੂ ਦਾ ਭਰਾ ਡੀਐਸਪੀ ਲੱਗਿਆ, ਕਿਸੇ ਮੰਤਰੀ ਦਾ ਪੁੱਤ ਤਹਿਸੀਲਦਾਰ ਲੱਗਿਆ, ਇਹਨਾਂ ਦੀ ਸਰਕਾਰ ਸਿਫਾਰਿਸ਼ ਕਰਕੇ। ਤੇ ਸਰਦਾਰ ਈਟੀਓ ਸਾਹਿਬ ਪੜ੍ਹ ਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਆ ਕੇ ਪਹਿਲਾਂ ਈਟੀਓ ਲੱਗੇ, ਫਿਰ ਆਪਣੀ ਰਾਜਨੀਤਿਕ ਸੁਹਿਰਦ ਸੋਚ ਦੇ ਕਰਕੇ ਆ ਕੇ ਉਹਨਾਂ ਨੇ ਟਿਕਟ ਮਿਲੀ, ਜਿੱਤੇ ਤੇ ਕੈਬਨਿਟ ਮੰਤਰੀ ਤੇ ਉਹਨਾਂ ਨੇ ਆਪਣਾ ਥਾਂ ਬਣਾਇਆ। ਉਸ ਇਨਸਾਨ ਦਾ ਕੈਲੀਬਰ ਹੈ। ਪਰ ਤੁਸੀਂ ਜਾਤੀ ਦੇ ਆਧਾਰ ਤੇ, ਪਰ ਤੁਸੀਂ ਕੌਮ ਮਜ਼ਹਬ ਦੇ ਆਧਾਰ ਤੇ ਸਾਡੇ ਆਗੂਆਂ ਨੂੰ, ਸਾਡੇ ਆਮ ਜਿਹੜੇ ਧੀਆਂ ਪੁੱਤ, ਉਹਨਾਂ ਨੂੰ ਕੈਟਾਗਰਾਈਜ਼ ਕਰੋਗੇ ਤਾਂ ਤੁਹਾਡੇ ਤੋਂ ਸ਼ਰਮਨਾਕ ਗੱਲ ਕਰਨ ਵਾਲਾ ਕੋਈ ਨਹੀਂ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਦੋ ਚੀਜ਼ਾਂ ਮੰਨਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਇਕਸਾਰਤਾ ਦਾ ਸਾਰੇ ਸਮਾਜ ਨੂੰ ਪਰੋ ਕੇ ਰੱਖਦੇ ਆ, ਤੇ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਵੱਲੋਂ ਬਣਾਇਆ ਹੋਇਆ ਸੰਵਿਧਾਨ, ਜਿਹੜਾ ਇਹ ਜਿਹੜੀ ਜਾਤੀ ਵਿਵਸਥਾ ਤੇ ਜਿਹੜੇ ਸਿਸਟਮ ਨੂੰ ਕੱਟਦਾ ਕਿ ਜਿੰਨਾ ਜਿਸ ਜੋ ਭਾਰਤ ਦਾ ਸਿਟੀਜ਼ਨ ਹੈ, ਉਹ ਸਭ ਦੀ ਜਿਹੜੀ ਮਤਲਬ ਕਪੈਸਿਟੀ ਹੈ ਉਹ ਬਰਾਬਰ ਹੈ ਸਮਾਜ ਦੇ ਵਿੱਚ। ਤਾਂ ਇਹ ਜੀ ਕਦੇ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਕਹਿੰਦੇ ਹੋ ਕਿ ਡਰਬੀ ਘੋੜੇ ਤੇ ਦੇਸੀ ਟੱਟੂ, ਕਿਹਨੂੰ ਕਹਿ ਰਹੇ ਹੋ? ਆਪਣੇ ਤੁਹਾਨੂੰ ਇਹ ਹਜਮ ਹੀ ਨਹੀਂ ਹੋਇਆ। ਸਾਡੀ ਗੱਲ ਤਾਂ ਫੇਰ ਬਾਅਦ ਚ ਆਉਂਦੀ ਹੈ। ਤੁਹਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਤੁਹਾਡੀ ਪਾਰਟੀ ਦਾ ਮੁੱਖ ਮੰਤਰੀ ਬਣਿਆ, ਤੁਹਾਨੂੰ ਅੱਜ ਤੱਕ ਉਹ ਹਜਮ ਨਹੀਂ ਹੋਇਆ। ਕਦੇ ਤੁਹਾਡਾ ਰਾਜਾ ਵੜਿੰਗ ਕਹਿੰਦਾ ਕਿ ਇੱਕ ਈਟੀਓ ਕੀ ਹੈ, ਇਹਦੀ ਧੌਣ ਮਰੋੜ ਦੋ। ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਗਰੀਬ ਤਬਕੇ, ਮਾੜੇ ਤਬਕੇ ਚ ਉੱਠਿਆ ਤਾਂ ਤੁਸੀਂ ਇਸ ਕਾਬਲ ਹੋ ਕਿ ਉਹਦੀ ਧੌਣ ਮਰੋੜ ਦੂੰਗੇ? ਤੁਹਾਨੂੰ ਨਹੀਂ ਪਤਾ ਉਹ ਬੰਦਾ 4 ਸਾਲ ਤੋਂ ਕੈਬਨਿਟ ਮੰਤਰੀ ਹੈ ਤੇ ਤੁਸੀਂ ਮਾਤਰ 6 ਮਹੀਨੇ ਕੈਬਨਿਟ ਮੰਤਰੀ ਰਹੇ ਸੀ।
ਸਰ, ਬਾਜਵਾ ਸਾਹਿਬ ਹਾਈ ਕੋਰਟ ਚਲੇ ਗਏ ਨੇ। ਜਿਹੜਾ ਤੁਸੀਂ ਐਸਸੀ ਕਮਿਸ਼ਨ ਨੇ ਇਹਨੂੰ ਸੰਗਿਆਨ ਲਿਆ, ਉਹਨੂੰ ਲੈ ਕੇ ਉਹ ਹਾਈ ਕੋਰਟ ਚਲੇ ਗਏ ਨੇ ਕਿ ਮੈਂ ਉੱਥੇ ਪੇਸ਼ ਨਹੀਂ ਹੋਊਂਗਾ।
ਦੇਖੋ, ਉਹ ਕੋਰਟ ਦਾ ਮਸਲਾ ਹੈ, ਉਹ ਹਾਈ ਕੋਰਟ ਦੇਖੂਗੀ, ਹਾਈ ਕੋਰਟ ਵਿਚਾਰੂਗੀ, ਪਰ ਹਾਈ ਕੋਰਟ ਵੀ ਸੰਵਿਧਾਨ ਤੋਂ ਬਾਹਰ ਥੋੜੀ ਹੈ। ਹਾਈ ਕੋਰਟ ਨੇ ਦੇਖਣਾ ਕਿ ਸੰਵਿਧਾਨ ਦੇ ਪੈਰਾਮੀਟਰ ਕੀ ਕਹਿੰਦੇ ਆ ਤੇ ਇੱਕ ਬੰਦੇ ਦੀ ਬਦਤਮੀਜ਼ ਜ਼ਬਾਨ ਕੀ ਕਹਿੰਦੀ ਹੈ, ਚਾਹੇ ਉਹ ਚਰਨਜੀਤ ਸਿੰਘ ਚੰਨੀ ਬਾਰੇ ਹੋਵੇ ਤੇ ਸਾਡੇ ਈਟੀਓ ਸਾਹਿਬ। ਆਪਣੀ ਪਾਰਟੀ ਦਾ ਤੁਸੀਂ ਆਪਸ ਵਿੱਚ ਨਿਬੇੜੋ। ਤੁਸੀਂ ਕਾਂਗਰਸ ਦੀ ਮਾਨਸਿਕਤਾ ਦੇਖੋ, ਪਹਿਲੀ ਵਾਰੀ ਦੇਸ਼ ਦੇ ਇਤਿਹਾਸ 'ਚ ਉਹਨਾਂ ਨੇ ਇੱਕ ਦਲਿਤ ਮੁੱਖ ਮੰਤਰੀ ਦਿੱਤਾ ਤੇ ਉਹ ਦਲਿਤ ਮੁੱਖ ਮੰਤਰੀ ਨੂੰ ਆਪਾਂ ਸਾਰਿਆਂ ਨੇ ਵੀਡੀਓ ਦੇਖਿਆ, ਗੁਹਾਰ ਦੇਣੀ ਪੈ ਰਹੀ ਹੈ ਆਪਣੀ ਪਾਰਟੀ 'ਚ ਕਿ ਸਾਨੂੰ ਇੱਕ ਬਣਦੀ ਥਾਂ ਦਿਓ। ਇਹ ਹਾਲ ਦਲਿਤਾਂ ਦਾ ਕਾਂਗਰਸ ਪਾਰਟੀ 'ਚ ਹੈ ਤੇ ਤਾਂ ਹੀ ਉਹ ਦੂਜਿਆਂ ਵੱਲ ਇਸ ਨਜ਼ਰ ਨਾਲ ਦੇਖਦੇ ਆ। ਸੋ ਇਹ ਜਿਹੜੀ ਸ਼ਰਮਨਾਕ ਗੱਲ ਹੈ, ਅੱਜ ਅਸੀਂ ਬੈਂਡ ਲੈ ਕੇ ਆਏ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਰ ਤਹਿਸੀਲ ਦੇ ਉੱਤੇ ਜਿਹੜਾ ਬੈਂਡ ਵਜਾ ਕੇ ਦੱਸਿਆ ਜਾਊਗਾ ਕਿ ਇਹ ਸਾਰੇ ਭਰਾ ਮਿਹਨਤ ਕਰਕੇ, ਕੀ ਪਤਾ ਇਹਨਾਂ ਚੋਂ ਕਿਸ ਦਾ ਪੁੱਤ ਕੱਲ ਮੰਤਰੀ ਬਣੇ, ਤਾਂ ਤੁਸੀਂ ਇਸ ਨਿਗਾਹ ਨਾਲ ਦੇਖੋਗੇ। ਸੋ ਸਾਡੀ ਗੱਲ ਹੈ, ਇਹ ਸਰਕਾਰ, ਇਹ ਪੰਜਾਬ, ਇਹ ਦੇਸ਼ ਇਹ ਲੋਕਾਂ ਦਾ। ਕਿਸੇ ਦੀ ਜਿਹੜੀ ਮਾੜੀ ਸੋਚ, ਬਾਜਵਾ ਸਾਹਿਬ ਤੇ ਉਹਨਾਂ ਦੇ ਜਿਹੜੇ ਪੁਰਖੇ ਨੇ ਕਿਸ ਗੱਲ 'ਚ ਲਿਪਤ ਰਹੇ ਆ? ਸਮਗਲਿੰਗ 'ਚ, ਰਾਈਟ? ਇਹੋ ਜਿਹੀਆਂ ਟਿੱਪਣੀਆਂ ਸ਼ੋਭਾ ਨਹੀਂ ਦਿੰਦੀਆਂ। ਸੁਹਿਰਦ ਰਾਜਨੀਤੀ ਕਰਨੀ ਚਾਹੀਦੀ ਆ, ਮੁਕਾਬਲੇ ਦੀ ਰਾਜਨੀਤੀ ਕਰਨੀ ਚਾਹੀਦੀ ਹੈ, ਮਿਹਨਤ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਧੰਨਵਾਦ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਆ ਜਾਓ ਵੀਰੇ, ਆ ਜਾਓ, ਹੁਣ ਪਿੱਛੇ ਆ ਜਾਓ। ਆ ਜਾ ਜਾ। ਰਾਜ ਇੱਧਰ ਆ ਜਾ ਯਾਰ, ਇੱਧਰ ਆ ਜਾਓ। ਬਾਤ ਸਹੀ ਆ, ਤੂੰ ਸਹੀ ਹੋ ਜਾ ਬਾਹਰ। ਇੱਕ ਮਿੰਟ, ਇੱਕ ਮਿੰਟ ਜੀ, ਇੱਧਰ ਦੇਖੋ। ਬਾਈ ਜੀ, ਕੀ ਨਾਮ ਆ ਤੁਹਾਡਾ? ਅੱਜ ਬੈਂਡ ਬਾਜੇ ਲੈ ਕੇ ਆਏ ਹੋ, ਕੀ ਵਜ੍ਹਾ ਜੀ?
ਵਜ੍ਹਾ ਸਾਰਾ ਪੰਜਾਬ ਜਾਣਦਾ ਹੈ ਕਿ ਜਿਹੜੇ ਰਜਵਾੜਾ ਸ਼ਾਹੀ ਲੋਕ, ਜਿਹੜੇ ਰਜਵਾੜਾ ਸ਼ਾਹੀ ਸੋਚ ਰੱਖਣ ਵਾਲੇ ਪੰਜਾਬ ਦੇ ਆਗੂ ਤੇ ਮੁੱਖ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਮੌਕੇ ਦਰ ਮੌਕੇ ਅਭੱਦਰ ਟਿੱਪਣੀਆਂ, ਜਾਤੀਵਾਦਕ, ਜਾਤੀ ਸੂਚਕ ਟਿੱਪਣੀਆਂ ਡਾਇਰੈਕਟਲੀ ਇਨਡਾਇਰੈਕਟਲੀ ਕਈ ਲੋਕਾਂ ਤੇ ਕਰਦੇ ਰਹੇ ਆ, ਚਾਹੇ ਉਹਨਾਂ ਨੇ ਆਪਣੇ ਕਿਸੇ ਆਗੂ ਤੇ ਕੀਤੀ ਹੋਵੇ ਤੇ ਖਾਸ ਤੌਰ ਤੇ
ਮੈਮ, ਮੈਮ, ਇਦਾਂ ਹੋ ਸਕਦਾ?
ਥੋੜਾ ਥੋੜਾ ਪਿੱਛੇ ਹੋ ਜਾਓ। ਆਓ ਅੰਮ੍ਰਿਤ।
ਆ ਮਾਈਕ ਲਓ। ਮੈਂ
ਸਾਰੀ ਲੇਡੀਜ਼ ਮਾਈਕ ਫੜ ਲਓ ਮੈਮ। ਮਾਈਕ। ਕੀ ਹਾਲ ਹੈ ਰਾਜੀ, ਠੀਕ ਹੋ?
ਇਹਨੂੰ ਪਕੜਨਾ ਪਏਗਾ।
ਹਾਂਜੀ।
ਉਹ ਲਗਾ ਲੈਣੇ ਆ, ਲਗਾ ਲੈਣੇ ਆ।
ਉੱਧਰ ਹੋਵੋ ਥੋੜਾ।
ਤੁਹਾਡੀ ਪਾਰਟੀ ਲਾਈਵ ਆ ਲਾਸਟ।
ਮੈਂ ਫੜ ਲੈਣੀ।
ਹੱਥ 'ਚ ਫੜ ਲਿਆ ਯਾਰ ਅੰਬਰ।
ਹੱਥ ਜੀ ਫੜ ਲਓ।
ਹਾਂਜੀ ਮੈਮ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਕੀਤਾ ਜਾ ਰਿਹਾ, ਕੀ ਕਾਰਨ ਹੈ?
ਕਾਰਨ ਜੀ ਸਾਰਿਆਂ ਨੂੰ ਪਤਾ ਹੈ, ਛੋਟੀ ਮਾਨਸਿਕਤਾ ਦਾ ਦਿੱਤਾ ਹੈ PratapBajwa ਜੀ ਤੇ ਰਾਜਾ ਵੜਿੰਗ ਜੀ ਨੇ। ਸੋ ਉਹਨਾਂ ਤੋਂ ਹਜਮ ਨਹੀਂ ਹੋ ਰਿਹਾ ਕਿ ਇੰਨੇ ਛੋਟੇ ਘਰਾਂ ਦੇ ਬੱਚੇ, ਇੰਨੇ ਛੋਟੇ ਘਰਾਂ ਦੇ ਰਹਿਣ ਵਾਲੇ ਏਡੇ ਵੱਡੇ ਵੱਡੇ ਅਹੁਦਿਆਂ ਤੇ ਕਿਵੇਂ ਪਹੁੰਚ ਗਏ। ਸਾਡੇ ਈਟੀਓ ਸਾਹਿਬ ਦੀ ਤੁਸੀਂ ਜੇ ਸਟੋਰੀ ਸੁਣੋਗੇ ਤਾਂ ਤੁਸੀਂ ਖੁਦ ਇਮੋਸ਼ਨਲ ਹੋ ਜਾਓਗੇ ਉਹਨਾਂ ਦੀ ਸਟੋਰੀ ਸੁਣ ਕੇ ਕਿ ਉਹਨਾਂ ਨੇ ਕਿਵੇਂ ਸਰਵਾਈਵ ਕੀਤਾ ਤੇ ਕਿੱਦਾਂ ਉਹ ਇਸ ਪੋਜੀਸ਼ਨ ਤੇ ਪਹੁੰਚੇ। ਤੇ ਉਹਨਾਂ ਨੂੰ ਇੱਕ ਬੈਂਡ ਬਾਜੇ ਵਜਾਉਣ ਵਾਲਾ ਕਹਿ ਕੇ ਉਹਨਾਂ ਨੇ ਆਪਣੀ ਛੋਟੀ ਮਾਨਸਿਕਤਾ ਦਾ ਸਬੂਤ ਦਿੱਤਾ, ਜੋ ਕਾਂਗਰਸ ਹਰ ਵਾਰ ਕਰਦੀ ਆਈ ਹੈ। ਉਹਨਾਂ ਨੂੰ ਇਹ ਲੱਗਦਾ ਕਿ ਇਹ ਸਾਡੇ ਵੱਡੇ ਘਰਾਣਿਆਂ ਦਾ ਹੀ ਕੰਮ ਸੀ, ਇਹ ਕਿੱਥੋਂ ਅੱਗੇ ਆ ਗਏ, ਅੱਜ ਸਾਡੇ ਨਾਲ ਖੜੇ ਹੋ ਗਏ, ਸਾਡੀਆਂ ਜਗ੍ਹਾ ਤੇ ਬੈਠ ਗਏ, ਸਾਡੀਆਂ ਕੁਰਸੀਆਂ ਲੈ ਲਈਆਂ ਇਹਨਾਂ ਨੇ। ਸੋ ਉਹਨਾਂ ਨੇ ਅੱਜ ਦਰਸਾ ਦਿੱਤਾ ਕਿ ਇਹ ਜਾਤੀਵਾਦ ਦੀ ਜਿਹੜੀ ਪ੍ਰਥਾ ਹੈ, ਇਹ ਕਾਂਗਰਸ ਵਿੱਚ ਹਲੇ ਵੀ ਚੱਲਦੀ ਹੈ। ਪਹਿਲੇ ਉਹਨਾਂ ਨੇ ਆਪਣੇ ਹੀ ਸੀਐਮ ਰਹਿ ਚੁੱਕੇ ਚੰਨੀ ਜੀ ਤੇ ਇਹ ਜਿਹੜੀ ਇੱਕ ਕੱਸਿਆ ਸੀਗਾ ਦਰਬੀ ਘੋੜਿਆਂ ਵਾਲਾ ਤੰਜ, ਉਹ ਅੱਜ ਸਾਡੀ ਪਾਰਟੀ ਦੇ ਅਹੁਦੇਦਾਰਾਂ ਤੇ ਵੀ ਕੱਸਤਾ। ਸੋ ਘਟੀਆ ਮਾਨਸਿਕਤਾ ਦਾ ਪ੍ਰੂਫ ਦੇਤਾ ਉਹਨਾਂ ਨੇ। ਅਸੀਂ ਸਾਰੇ ਡਟ ਕੇ ਆਪਣੀ ਪਾਰਟੀ ਦੇ ਨਾਲ ਖੜੇ ਹਾਂ, ਆਪਣੀ ਪਾਰਟੀ ਦੇ ਅਹੁਦੇਦਾਰਾਂ ਨਾਲ ਖੜੇ ਹਾਂ। ਪਾਰਟੀ ਤੋਂ ਹਟ ਕੇ ਅਸੀਂ ਸਮਾਜ ਦੇ ਇਸ ਜਾਤੀਵਾਦ ਦਾ ਜੋ ਇੱਕ ਕਾਂਗਰਸ ਪਾਰਟੀ ਹਮੇਸ਼ਾ ਪ੍ਰੂਫ ਦਿੰਦੀ ਹੈ, ਉਹਦੇ ਨਾਲ ਖੜੇ ਹਾਂ। ਸਾਡੇ ਤਾਂ ਗੁਰੂਆਂ ਨੇ ਕਿਹਾ ਕਿ ਸਾਡੇ ਧਰਮਾਂ ਦੇ ਵਿੱਚ ਸਾਡੇ ਸਾਰੇ ਧਰਮ ਇੱਕ ਬਰਾਬਰ ਨੇ। ਉਹਨਾਂ ਨੇ ਤਾਂ ਸੰਵਿਧਾਨ ਦੇ ਬਾਬਾ ਰਾਮ ਭੀਮ ਰਾਵ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਵੀ ਠੁਕਰਾਤਾ, ਉੱਥੇ ਵੀ ਉਹਨਾਂ ਨੇ ਘਟੀਆ ਮਾਨਸਿਕਤਾ ਆਪਣੀ ਪੇਸ਼ ਕਰਤੀ। ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਉਹ ਸਾਰੇ ਦਾ ਸਾਰਾ ਜਾਤੀਵਾਦ ਦੇ ਅਗੇਂਸਟ ਹੈ। ਸਾਡੀ ਪਾਰਟੀ ਦੇ ਏਡੇ ਵੱਡੇ ਅਹੁਦੇਦਾਰ ਦੇ ਖਿਲਾਫ ਉਹਨਾਂ ਨੇ ਜਿਹੜਾ ਇੱਕ ਸ਼ਬਦਾਵਲੀ ਵਰਤੀ ਹੈ, ਉਹਦੇ ਖਿਲਾਫ ਅਸੀਂ ਡਟ ਕੇ ਖੜੇ ਹਾਂ। ਉਹਨਾਂ ਨੂੰ ਇਹ ਸਾਬਿਤ ਕਰਾਂਗੇ ਕਿ ਜਿਹੜੇ ਆਪਣੀ ਕਾਬਲੀਅਤ ਤੇ ਅੱਗੇ ਆਉਂਦੇ ਆ, ਉਹਨਾਂ ਤੇ ਜਾਤੀਵਾਦ ਦਾ ਆਰੋਪ ਲਗਾਉਣਾ ਬਿਲਕੁਲ ਗਲਤ ਹੈ, ਘਟੀਆ ਮਾਨਸਿਕਤਾ ਹੈ। ਤੇ ਤਾਂ ਹੀ ਉਹ ਲੋਕ ਅੱਜ ਘਰ ਬੈਠੇ ਆ। ਆਉਣ ਵਾਲੀ 2027 ਵਿੱਚ ਵੀ ਅਸੀਂ ਡਟ ਕੇ ਕਹਿ ਰਹੇ ਹਾਂ ਕਿ ਲੋਕਾਂ ਨੇ ਇਸੇ ਜਿਹੜੀ ਉਹਨਾਂ ਨੇ ਇਹ ਇੱਕ ਕੱਸਿਆ ਨਾ ਤੰਜ, ਇਹਦੇ ਤੇ ਲੋਕੀ 2027 ਵਿੱਚ ਫੇਰ ਤੋਂ ਦੁਬਾਰਾ ਇਹ।